ਆਮ ਆਦਮੀ ਪਾਰਟੀ।
ਨਾਰੀ ਸ਼ਕਤੀ, ਨਾਰੀ ਸ਼ਕਤੀ, ਸਰਦਾਰ ਬਲਬੀਰ ਸਿੰਘ ਪੰਨੂ, ਸਰਦਾਰ ਬਲਬੀਰ ਸਿੰਘ ਪੰਨੂ, ਸ਼੍ਰੀ ਭਗਵੰਤ ਮਾਨ ਜੀ, ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਅਰਵਿੰਦ ਕੇਜਰੀਵਾਲ।
ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਦੀ ਦੇਖਰੇਖ ਹੇਠ ਉਹਨਾਂ ਦੇ ਦਫ਼ਤਰ ਅਲੀਵਾਲ ਵਿੱਚ ਜ਼ਿਲ੍ਹਾ ਗੁਰਦਾਸਪੁਰ ਇਸਤਰੀ ਵਿੰਗ ਪ੍ਰਧਾਨ ਸਰਬਜੀਤ ਕੌਰ ਦੀ ਅਗਵਾਈ ਹੇਠ ਇੱਕ ਵਿਸ਼ਾਲ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਔਰਤਾਂ ਨੇ ਸ਼ਿਰਕਤ ਕੀਤੀ। ਇਸ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਮਹਿਲਾ ਪੰਚ ਸਰਪੰਚ ਹਾਜ਼ਰ ਹੋਈਆਂ। ਜ਼ਿਲ੍ਹਾ ਇਸਤਰੀ ਵਿੰਗ ਪ੍ਰਧਾਨ ਸਰਬਜੀਤ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਹਲਕਿਆਂ ਵਿੱਚੋਂ ਵੱਡੀ ਗਿਣਤੀ ਵਿੱਚ ਇਸਤਰੀਆਂ ਨੂੰ ਅਹੁਦੇ ਦੇ ਕੇ ਨਵਾਜਿਆ ਜਾਵੇਗਾ ਅਤੇ ਆਪ ਪਾਰਟੀ ਲਈ ਲਾਮਬੰਦ ਕੀਤਾ ਜਾਵੇਗਾ। ਪ੍ਰਧਾਨ ਸਰਬਜੀਤ ਕੌਰ ਨੇ ਕਿਹਾ ਕਿ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ। ਜੋ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਪੰਜਾਹ ਪ੍ਰਤੀਸ਼ਤ ਔਰਤਾਂ ਪੰਚ ਸਰਪੰਚ ਬਣੀਆਂ ਹਨ, ਇਸ ਗੱਲ ਦੀ ਵਧਾਈ ਸਰਬਜੀਤ ਕੌਰ ਨੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਦਿੱਤੀ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਹਾਂਜੀ, ਮੈਂ Sarabjit Kaur, district incharge women wing. Pannu ਸਾਹਿਬ ਜਿਹੜੇ ਸਾਡੇ ਹਲਕਾ ਇੰਚਾਰਜ ਆ, ਅੱਜ ਲੇਡੀਜ਼ ਵਿੰਗ ਦੀ ਮੀਟਿੰਗ ਇਹਨਾਂ ਦੇ ਆਫਿਸ ਵਿੱਚ ਰੱਖੀ ਗਈ ਸੀ ਔਰ ਇੱਥੋਂ ਅਸੀਂ ਦਵਿੰਦਰ ਕੌਰ ਨੂੰ ਜਿਹੜਾ ਹੈ ਉਹ ਹਲਕਾ ਕੋਆਰਡੀਨੇਟਰ ਬਣਾਇਆ ਤੇ ਇਹ ਪ੍ਰੋਟੋਕਾਲ ਦੇ ਵਿੱਚ ਸੀ। ਅੱਜ ਬਹੁਤ ਸਾਰੇ ਉਹਨਾਂ ਨੇ ਨਵੇਂ ਅਹੁਦੇ ਦਿੱਤੇ ਨੇ ਤੇ ਉਹਦੇ ਕਰਕੇ ਅੱਜ ਇਹ ਜਿਹੜੀ ਸਾਡੀ ਪਹਿਲੀ ਮੀਟਿੰਗ ਸੀਗੀ, ਸਭ ਤੋਂ ਪਹਿਲਾਂ ਸਾਡੀ ਡੇਰਾ ਬਾਬਾ ਨਾਨਕ ਹਲਕਾ ਵਿੱਚ ਹੋਈ, ਜਿੱਥੇ ਕਿ ਰਾਜਵੀਰ ਹਲਕਾ ਕੋਆਰਡੀਨੇਟਰ ਬਣਾਈ ਗਈ ਹੈ, ਔਰ ਉਸ ਤੋਂ ਦੂਸਰੀ ਮੀਟਿੰਗ ਅੱਜ ਸਾਡੀ ਇੱਥੇ ਸੀਗੀ। ਔਰ ਸਾਡਾ ਜਿਹੜਾ ਮਨੋਰਥ ਸੀਗਾ, ਉਹ ਲੇਡੀਜ਼ ਨੂੰ ਆਪਣੀ ਪਾਰਟੀ ਨਾਲ ਲਾਮਬੰਦ ਕਰਨਾ ਆ ਔਰ ਜੋ ਵੀ ਨੀਤੀਆਂ ਕੁਨੀਤੀਆਂ ਲੇਡੀਜ਼ ਵਾਸਤੇ ਆ ਰਹੀਆਂ, ਕਈ ਵਾਰ ਉਹ ਨਹੀਂ ਵੀ ਦੱਸਦੀਆਂ ਕਿਉਂਕਿ ਹਲਕਾ ਇੰਚਾਰਜਾਂ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ। ਇਸ ਕਰਕੇ ਪਾਰਟੀ ਨੇ ਇੱਕ ਤਾਂ ਸੁਪਰੀਮੋ ਨੇ ਭੈਣਾਂ ਨੂੰ ਮੈਸੇਜ ਭੇਜਿਆ ਕਿ ਉਹ ਵਧਾਈ ਦੀਆਂ ਪਾਤਰ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਭੈਣਾਂ ਨੇ ਮੇਰੀ ਸਰਕਾਰ ਬਣਾਈ ਹੈ ਔਰ ਉਹ ਬਹੁਤ ਖੁਸ਼ ਨੇ ਭੈਣਾਂ ਤੋਂ। ਔਰ ਬਹੁਤ ਸਾਰੀਆਂ ਪੰਜਾਹ ਪਰਸੈਂਟ ਲੇਡੀਜ਼ ਜਿਹੜੀਆਂ ਉਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੀਆਂ ਸਰਪੰਚ ਬਣੀਆਂ ਨੇ, ਉਹਦੇ ਕਰਕੇ ਵੀ ਅੱਜ ਇੱਥੇ ਜਿਹੜਾ ਸੀਗਾ ਬਹੁਤ ਜ਼ਿਆਦਾ ਹੁਮ ਸੀ ਔਰ ਬਹੁਤ ਖੁਸ਼ੀ ਪਾਈ ਜਾ ਰਹੀ ਆ। ਔਰ ਅਸੀਂ ਇਹਨਾਂ ਨੂੰ ਹੋਰ ਵੀ ਅੱਗੇ ਜਿਹੜਾ ਟਾਰਗੇਟ ਵਧਾਉਣ ਜਾ ਰਹੇ ਹਾਂ, ਕਿਉਂਕਿ ਅਸੀਂ ਇਹ ਜਿਹੜੀ ਤਿਆਰੀ ਕਰ ਰਹੇ ਹਾਂ, ਸਾਡਾ ਮਨੋਰਥ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਔਰ ਲੇਡੀਜ਼ ਦਾ ਟਾਰਗੇਟ ਵੀ ਚੱਲ ਰਿਹਾ ਕਿ ਲੇਡੀਜ਼ ਨਾਲ ਜਿਵੇਂ ਨੀਤੀਆਂ ਕੁਨੀਤੀਆਂ ਹੁੰਦੀਆਂ, ਉਹਨਾਂ ਨਾਲ ਧੱਕਾ ਹੋ ਰਿਹਾ, ਉਸ ਨੂੰ ਲਾਮਬੰਦ ਕੀਤਾ ਜਾਏ, ਰੋਕਿਆ ਜਾ ਸਕੇ। ਹਾਂਜੀ, ਪੂਰੇ ਸੱਤ ਹਲਕਿਆਂ ਦੇ ਵਿੱਚ ਮੀਟਿੰਗਾਂ ਚੱਲਣਗੀਆਂ ਔਰ ਇਹ ਪ੍ਰੋਟੋਕਾਲ ਹੁਣ ਚੱਲਦਾ ਹੀ ਰਹੇਗਾ।
ਇੱਕ ਹਲਕੇ ਤੋਂ ਦੂਜੇ ਹਲਕੇ, ਦੂਜੇ ਹਲਕੇ ਤੋਂ ਤੀਜੇ ਹਲਕੇ ਔਰ ਬਹੁਤ ਸਾਰੀਆਂ ਜਿਹੜੀਆਂ ਪੰਜਾਹ ਪਰਸੈਂਟ ਦੀਆਂ ਹੱਕਦਾਰ ਜਿਹੜੀਆਂ ਵੋਟਰ ਤੇ ਸਪੋਰਟਰ ਜਿਹੜੀਆਂ ਭੈਣਾਂ ਮੰਨੀਆਂ ਜਾ ਰਹੀਆਂ। ਹਾਂਜੀ, ਬਿਲਕੁਲ। ਮੈਨੀਫੈਸਟੋ ਵਿੱਚ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ, ਜੋ ਵੀ ਉਹਨਾਂ ਨੇ ਜਾਰੀ ਕੀਤੇ ਸੀ, ਉਹਨਾਂ ਤੋਂ ਅੱਧਿਆਂ ਤੋਂ ਵੱਧ ਉਹਨਾਂ ਨੇ ਪੂਰੇ ਕਰ ਦਿੱਤੇ ਆ ਔਰ ਬਹੁਤ ਜਲਦੀ ਉਹ ਆਪਣੇ ਪ੍ਰੋਟੋਕਾਲ ਦੇ ਹਿਸਾਬ ਨਾਲ, ਆਪਣੇ ਮੈਨੀਫੈਸਟੋ ਦੇ ਹਿਸਾਬ ਨਾਲ ਜਿੱਥੇ ਇਹਨਾਂ ਦਾ ਰਿਕੁਆਇਰਮੈਂਟ ਹੋਏਗੀ, ਜਿੱਦਾਂ ਉਹਨਾਂ ਨੇ ਹਜ਼ਾਰ ਰੁਪਇਆ ਕਿਹਾ ਸੀ, ਉਸ ਤੋਂ ਬਾਅਦ ਭਗਵੰਤ ਮਾਨ ਜੀ ਨੇ ਗਿਆਰਾਂ ਸੌ ਕਿਹਾ ਔਰ ਇਹ ਇਹਨਾਂ ਨੂੰ ਜ਼ਰੂਰ ਦਿੱਤੇ ਜਾਣ।
ਧੰਨਵਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੂਰੇ ਪੰਜਾਬ ਦੀਆਂ ਸਾਡੀਆਂ ਭੈਣਾਂ ਮਾਵਾਂ ਨੂੰ ਬੜਾ ਵੱਡਾ ਮਾਣ ਬਖਸ਼ਿਆ। ਬੜੇ ਬੜੇ ਵੱਡੇ ਅਹੁਦੇ ਦੇ ਕੇ, ਐਮ ਐਲ ਏ ਦੀਆਂ ਟਿਕਟਾਂ ਦੇ ਕੇ ਸਾਡੀਆਂ ਭੈਣਾਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨੇ। ਹਲਕਾ ਫਤਿਹਗੜ੍ਹ ਚੂੜੀਆਂ ਦੀ ਜੇ ਗੱਲ ਕਰੀਏ ਤੇ ਸਰਪੰਚੀ ਦਾ ਬਹੁਤ ਭੈਣਾਂ ਨੂੰ ਮਾਣ ਸਨਮਾਨ ਮਿਲਿਆ। ਕਾਫੀ ਭੈਣਾਂ ਜੋ ਮੈਂਬਰ ਪੰਚਾਇਤ ਵੀ ਬਣੀਆਂ ਔਰ ਹੋਰ ਵੀ ਅਹੁਦਿਆਂ ਤੇ ਔਰ ਹੋਰ ਵੀ ਅਹੁਦੇਦਾਰ ਹੋਰ ਵੀ ਅਹੁਦੇਦਾਰ ਹਲਕੇ ਦੇ ਕੋਆਰਡੀਨੇਟਰ ਦਵਿੰਦਰ ਕੌਰ ਜੀ, ਹਲਕੇ ਦੇ ਕੋਆਰਡੀਨੇਟਰ ਡੇਰਾ ਬਾਬਾ ਨਾਨਕ ਤੋਂ ਭੈਣ ਰਾਜਵੀਰ ਕੌਰ ਜੀ ਔਰ ਹੋਰ ਵੀ ਕਾਫੀ ਅਹੁਦੇਦਾਰ ਭੈਣਾਂ ਅੱਜ ਇੱਥੇ ਮੀਟਿੰਗ ਦੇ ਵਿੱਚ ਪਹੁੰਚੀਆਂ ਨੇ। ਅੱਜ ਤੋਂ ਜ਼ਿਆਦਾ ਮੀਟਿੰਗ ਦਾ ਮਕਸਦ ਹੈ ਕਿ ਪੂਰੇ ਹਲਕੇ ਦੇ ਵਿੱਚ ਲੇਡੀ ਵਿੰਗ ਦਾ ਢਾਂਚਾ ਤਿਆਰ ਕਰਨਾ ਹੈ। ਹਰ ਇੱਕ ਹਲਕੇ ਦੇ ਵਿੱਚ ਮੈਡਮ ਸਰਬਜੀਤ ਕੌਰ ਜੋ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਲੇਡੀ ਵਿੰਗ ਦੇ, ਹਰ ਇੱਕ ਹਲਕੇ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਨੇ ਔਰ ਹਰ ਇੱਕ ਭੈਣ ਦੀ ਜਾਣ ਪਛਾਣ ਕਰਕੇ ਉਹਦੇ ਕੰਮ ਦੇ ਬਿਹਾਫ ਦੇ ਉੱਤੇ ਉਹਦਾ ਨਾਮ, ਜਿਹਨੇ ਜਿਹਨੇ ਭੈਣ ਨੇ ਮਿਹਨਤ ਕੀਤੀ, ਉਹਦਾ ਨਾਮ ਪਾਰਟੀ ਦੇ ਪਾਰਟੀ ਨੂੰ ਅੱਗੇ ਭੇਜਣਗੇ ਔਰ ਪਾਰਟੀ ਨੂੰ ਭੇਜ ਕੇ ਬਲਾਕ ਲੈਵਲ ਤੋਂ ਲੈ ਪਿੰਡ ਲੈਵਲ ਤੋਂ ਲੈ ਕੇ ਬਲਾਕ ਲੈਵਲ, ਬਲਾਕ ਤੋਂ ਲੈ ਕੇ ਹਲਕਾ ਲੈਵਲ ਤੋਂ ਲੈ ਕੇ ਜ਼ਿਲ੍ਹਾ ਲੈਵਲ ਔਰ ਪੰਜਾਬ ਲੈਵਲ ਤੱਕ ਜਿਹੜੀਆਂ ਸਾਡੀਆਂ ਭੈਣਾਂ, ਉਹਨਾਂ ਦਾ ਕਾਫੀ ਵੱਡੀ ਆਮ ਆਦਮੀ ਪਾਰਟੀ ਸ਼ਮੂਲੀਅਤ ਹੋਊਗੀ। ਮੇਰੀ ਪੂਰੇ ਹਲਕੇ ਦੀਆਂ ਸਾਰੀਆਂ ਮੇਰੀਆਂ ਮਾਵਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਜੋ ਅੱਜ ਇਹਨਾਂ ਨੇ ਸਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ ਵੀ ਆਪਣਾ ਪਾਰਟੀ ਲਈ ਰੋਜ਼ ਬਰ ਰੋਜ਼ ਪਾਰਟੀ ਲਈ ਯੋਗਦਾਨ ਜ਼ਰੂਰ ਪਾਉਣਾ ਹੈ। ਤੇ ਮੈਂ ਆਸ ਕਰਦਾ, ਉਮੀਦ ਕਰਦਾ ਵੀ ਫਤਿਹਗੜ੍ਹ ਚੂੜੀਆਂ ਦੀਆਂ ਭੈਣਾਂ ਜੋ ਜੋ ਪਾਰਟੀ ਸਾਡੀਆਂ ਭੈਣਾਂ ਨੂੰ ਕੰਮ ਦੇਵੇਗੀ, ਜੋ ਜੋ ਪਾਰਟੀ ਡਿਊਟੀਆਂ ਲਾਊਗੀ, ਉਸੇ ਡਿਊਟੀਆਂ ਦੇ ਬਿਹਾਫ ਤੇ ਪਿੰਡਾਂ ਦੇ ਵਿੱਚ ਕੰਮ ਕਰੂਗੀ ਔਰ ਪਿੰਡਾਂ ਦੇ ਵਿੱਚ ਜੋ ਵੀ ਕਿਸੇ ਭੈਣ ਨੂੰ ਮੁਸ਼ਕਲ ਆਉਂਦੀ ਹੋਵੇਗੀ, ਉਹ ਸਾਡੀ ਪ੍ਰੋਟੋਕਾਲ ਦੇ ਰਾਹੀਂ ਜਿਹੜੀ ਭੈਣ ਨੂੰ ਬਲਾਕ ਪ੍ਰਧਾਨ ਲਾਇਆ ਜਾਊਗਾ, ਹਲਕੇ ਤੇ ਲਾਇਆ ਜਾਊਗਾ, ਜ਼ਿਲ੍ਹੇ ਤੇ ਲਾਇਆ ਜਾਊਗਾ, ਉਹਨਾਂ ਦੇ ਥਰੂ ਰਲ ਮਿਲ ਕੇ ਸਾਰੀਆਂ ਇੱਕ ਟੀਮ ਵਰਕ ਬਣ ਕੇ ਕੰਮ ਕਰਨਗੀਆਂ।